ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਕਛਹਿਰੇ ਤੇ ਬਰੀਆਂ ਲਾਉਣੀਆਂ ਦੱਸਦੇ ਹਾਂ ਤੇ ਨਾਲੇ ਆਪਾਂ ਨੇਫਾ ਮੋੜਨਾ ਤੁਹਾਨੂੰ ਦੱਸਾਂਗੇ। ਤੇ ਉਸ ਤੋਂ ਪਹਿਲਾਂ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ, ਜੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਵੀ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ। ਤੇ ਇਹ ਕਛਹਿਰਾ ਹੈਗਾ ਲੇਡੀਜ਼। ਇਸ ਤੋਂ ਬਾਅਦ ਵਿੱਚ ਆਪਾਂ ਤੁਹਾਨੂੰ ਲੌਂਗ ਕਛਹਿਰਾ ਜਿਹੜਾ ਉਹ ਵੀ ਬਣਾਉਣਾ ਦਿਖਾਵਾਂਗੇ ਕਿ ਜਿਹੜਾ ਗੋਡਿਆਂ ਤੋਂ ਨੀਚੇ ਪਹੁੰਚਾ ਜਾਂਦਾ ਜਿਹਦਾ ਨਿਹੰਗ ਸਿੰਘ ਵੀ ਪਾਉਂਦੇ ਨੇ ਕਾਫੀ, ਤੇ ਜਿਨ੍ਹਾਂ ਨੇ ਲੋਅਰ ਵਗੈਰਾ ਨਹੀਂ ਪਾਉਣੀ ਹੁੰਦੀ ਤੇ ਉਹ ਵੀ ਗੋਡਿਆਂ ਤੋਂ ਨੀਚੇ ਹੁੰਦੀ ਹੁੰਦੀ ਹੈ ਉਹਦੀ ਮੋਹਰੀ, ਉਹ ਵੀ ਆਪਾਂ ਤੁਹਾਨੂੰ ਕਛਹਿਰਾ ਦੀ ਵੀਡੀਓ ਦਵਾਂਗੇ। ਤੇ ਇਹ ਲੇਡੀਜ਼ ਕਛਹਿਰਾ, ਇਹਦੇ ਤੇ ਸਿਰਫ ਇੱਕ ਇੱਕ ਡੇਢ ਇੰਚ ਦੀ ਢਾਲ ਪੈਂਦੀ ਆ ਆਸਣ ਤੋਂ। ਤੇ ਇਹਦੇ ਆਪਾਂ ਅੱਜ ਮੂਹਰੀ ਲਾਉਣੀ ਦਿਖਾਵਾਂਗੇ ਤੇ ਨੇਫਾ ਮੋੜਨਾ ਦਿਖਾਵਾਂਗੇ ਵੀ ਸਫਾਈ ਦੇ ਨਾਲ ਨੇਫਾ ਕਿਵੇਂ ਮੋੜਨਾ, ਉਹਦੇ 'ਚ ਵਲ ਵਗੈਰਾ ਨਾ ਪੈਣ। ਇਹਦਾ ਆਪਾਂ ਪਹੁੰਚਾ ਸਾਢੇ ਬਾਰਾਂ ਰੱਖਿਆ ਕਿਉਂਕਿ ਇਹ ਲੇਡੀਜ਼ ਦੇ ਥੋੜੇ ਜਿਹੇ ਖੁੱਲੇ ਪਹੁੰਚੇ ਹੋਣ ਨਾ ਤੇ ਕਾਫੀ ਹਨਾ, ਫਿਰ ਬੈਠਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਤੇ ਸਾਢੇ ਬਾਰਾਂ ਤੋਂ ਇਹਦਾ ਆਪਾਂ ਨਾ ਅੱਧਾ ਕੁ ਇੰਚ ਵੱਧ ਨਿਸ਼ਾਨ ਲਾ ਲੈਣਾ ਜਿਹੜਾ ਆਪਾਂ ਬਰੀ ਲਾਉਣੀ ਹੈ, ਕਿਉਂਕਿ ਫਿਰ ਇਹ ਰੇਬ ਹੁੰਦਾ ਤੇ ਇਹ ਸਿੱਧਾ ਹੈ। ਇਸ ਤਰ੍ਹਾਂ ਕਰਕੇ ਅੱਧਾ ਕੁ ਇੰਚ ਨਾ ਵੱਧ ਲਾ ਲੈਣਾ। ਤੇ ਆਪਾਂ ਕਛਹਿਰਾ ਆਪਣਾ ਤਿਆਰ ਹੈ। ਕਛਹਿਰੇ ਦੀਆਂ ਵੀਡੀਓ ਆਪਣੇ ਚੈਨਲ ਤੇ ਪਈਆਂ ਹੋਈਆਂ ਦੋ ਤਿੰਨ। ਪਹਿਲਾਂ ਇਸ ਤਰ੍ਹਾਂ ਧਰ ਕੇ ਆਪਾਂ ਅੱਧਾ ਅੱਧਾ ਇੰਚ ਜਿਹੜਾ ਹੈ ਨਾ ਇੱਥੇ ਤੱਕ ਆਪਾਂ ਮੋੜਾਂਗੇ। ਆਪਾਂ ਪਹੁੰਚਾ ਤਿਆਰ ਕਰ ਲਈਏ। ਪੂਰਾ ਤਿਆਰ ਕਰਕੇ ਪਹੁੰਚਾ ਆਪਾਂ ਫੇਰ ਜੜਾਂਗੇ। ਇਸ ਤਰ੍ਹਾਂ ਆਪਾਂ ਤਿੰਨ ਇੰਚ ਤੇ ਨਿਸ਼ਾਨ ਲਾਇਆ ਸੀਗਾ, ਆਹ ਆਪਾਂ ਤਿੰਨ ਇੰਚ ਦਾ ਲੈ ਲਿਆ ਫਰਕ, ਤੇ ਬਾਕੀ ਪਹੁੰਚਾ ਆਪਾਂ ਮਿਣ ਕੇ ਲਿਆ ਹੈਗਾ। ਹੁਣ ਇਹਨੂੰ ਇਸ ਤਰ੍ਹਾਂ ਕਰ ਲੈਣਾ, ਇਸ ਤਰ੍ਹਾਂ। ਤਾਂ ਇਹਦੇ ਪੈਰ ਪੈਰ ਦੀ ਆਪਾਂ ਛੱਡ ਕੇ ਸਿਲਾਈ ਲਾਉਣੀ ਹੈ। ਇਸ ਤਰ੍ਹਾਂ ਮੋੜ ਕੇ ਪੈਰ ਪੈਰ ਦੀ ਇਸ ਤਰ੍ਹਾਂ ਆਪਾਂ ਸਪੇਸ ਛੱਡ ਕੇ ਸਿਲਾਈ ਲਾ ਲੈਣੀ। ਹੁਣ ਇਹਦੇ ਨਾਲ ਨਾਲ ਬਿਲਕੁਲ ਨੀਚੇ ਇੱਕ ਸਿਲਾਈ ਆਪਾਂ ਹੋਰ ਲਾ ਲੈਣੀ ਹੈ।
ਤੇ ਆਪਣੀ ਰੀਲ 'ਚ ਥੋੜਾ ਜਿਹਾ ਫਰਕ ਹੈ, ਤੁਸੀਂ ਰੀਲ ਨਾਲ ਦੀ ਲਾ ਲੈਣਾ, ਕਿਉਂਕਿ ਚਲੋ ਇਹ ਆਪਣੇ ਘਰ ਦਾ ਇੱਕ ਕਛਹਿਰਾ ਹੈ। ਜੇ ਆਪਾਂ ਕਿਸੇ ਨੂੰ ਸਿਲਾਈ ਕਰਕੇ ਦੇਣੇ ਹੋਣ, ਫੇਰ ਆਪਾਂ ਨਾਲ ਦੀ ਰੀਲ ਬਿਲਕੁਲ ਨਾਲ ਹੀ ਲਾ ਲਾਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਦੋ ਸਲਾਈਆਂ ਲਾ ਲਈਆਂ ਤੇ ਹੁਣ ਆਪਾਂ ਜਿਹੜੀ ਇੱਧਰਲਾ ਪਾਸਾ ਵੀ ਆਪਾਂ ਚੰਗੀ ਤਰ੍ਹਾਂ ਮੋੜ ਦੇਣਾ। ਇੱਧਰੋਂ ਵੀ ਆਪਾਂ ਇਹ ਮੋੜ ਲੈਣਾ। ਜਿਹੜੀ ਇਹ ਬਰੀ ਹੈ ਬਿਲਕੁਲ ਤਿਆਰ ਕਰ ਲੈਣੀ ਹੈ, ਫਿਰ ਆਪਾਂ ਕਛਹਿਰੇ ਦੇ ਨਾਲ ਅਟੈਚ ਕਰਨੀ ਹੈ। ਜਿਹੜੇ ਲੌਂਗ ਕਛਹਿਰੇ ਹੁੰਦੇ ਨੇ ਨਾ, ਤੇ ਉਹ ਜਿਹੜੇ ਲੰਬੇ ਹੁੰਦੇ ਨੇ ਤੇ ਉੱਦਾਂ ਵੀ ਜੈਂਟਸ ਦੇ, ਉਹਦੀ ਇੱਥੋਂ ਮੂਹਰੋਂ ਮੂਹਰੀ ਨਾ ਚੌੜੀ ਹੁੰਦੀ ਆ, ਉਹ ਵੀ ਆਪਾਂ ਤੁਹਾਨੂੰ ਬਣਾ ਕੇ ਵਿਖਾਵਾਂਗੇ। ਨਾਲੇ ਜਿਸ ਤਰ੍ਹਾਂ ਉਹ ਆਪਾਂ ਇਹ ਕੱਟਿਆ ਉਸ ਤਰ੍ਹਾਂ ਨਹੀਂ ਕੱਟਿਆ ਜਾਂਦਾ ਉਹ, ਉਹਦੇ ਕੱਟਣ ਦਾ ਤਰੀਕਾ ਹੋਰ ਆ। ਲਓ ਜੀ, ਇਹ ਇੱਕ ਪੌਂਚਾ ਆਪਣਾ ਤਿਆਰ ਹੋ ਗਿਆ ਇਸ ਤਰ੍ਹਾਂ। ਇਸੇ ਤਰ੍ਹਾਂ ਹੀ ਆਪਾਂ ਦੂਜਾ ਪੌਂਚਾ ਤਿਆਰ ਕਰ ਲੈਣਾ। ਠੀਕ ਹੈ ਜੀ, ਤਿਆਰ ਕਰ ਲਈਏ ਆਪਾਂ। ਹਾਂਜੀ, ਲਓ ਜੀ, ਆਹ ਕਛਹਿਰੇ ਦੀ ਜਿਹੜੀ ਬਰੀ ਹੈ ਇਹ ਤੁਸੀਂ ਪੁੱਠੀ ਫੜ ਲੈਣੀ ਹੈ ਤੇ ਕਛਹਿਰੇ ਨੂੰ ਤੁਸੀਂ ਇਸ ਤਰ੍ਹਾਂ ਖੋਲ ਕੇ ਨਾ ਸਿੱਧਾ ਕਰ ਲੈਣਾ, ਬਿਲਕੁਲ ਸਿੱਧਾ ਕਰਕੇ ਇਹਦੇ ਨੀਚੇ ਆਪਾਂ ਇਦਾਂ ਦੇ ਦੇਣਾ। ਇਸ ਤਰ੍ਹਾਂ ਦੀਆਂ ਤੁਸੀਂ ਨਾ ਦੋ ਇੰਚ ਇੱਧਰ ਦੀ ਤੇ ਦੋ ਇੱਧਰ ਦੀ ਪੀਸ ਲੈ ਲੈਣਾ, ਉਹਨੂੰ ਇਸ ਤਰ੍ਹਾਂ ਮੋੜ ਕੇ ਇੱਥੇ ਪਹਿਲਾਂ ਧਰ ਲੈਣਾ ਵਿੱਚ, ਇਹ ਨਾ ਬਾਹਰਲੇ ਪਾਸੇ ਆਵੇ ਨਾ ਅਗਲੇ ਪਾਸੇ। ਥੋੜਾ ਜਿਹਾ ਆਹ ਵਾਲੇ ਕੋਨੇ ਤੋਂ ਨਾ ਸਪੋਰਟ ਲਈ ਵੀ ਇਹ ਉਧੜੇ ਨਾ, ਇਹ ਆਪਾਂ ਫਿਰ ਲਾਉਣੇ ਆ, ਥੋੜਾ ਜਿਹਾ ਅੱਗੇ ਤੱਕ ਆਪਾਂ ਲਾਵਾਂਗੇ। ਲਾ ਕੇ ਫਿਰ ਆਪਾਂ ਇਸ ਤਰ੍ਹਾਂ ਕਰਕੇ ਤੇ ਆਹ ਜਿਹੜੇ ਆਪਾਂ ਟੱਕ ਲਾਏ ਹੋਏ ਸੀ ਕਛਹਿਰੇ ਦੇ ਪੌਂਚਾ ਕੱਟਣ ਵੇਲੇ, ਇਹਨੂੰ ਬੜੀ ਬੜੀ ਬਰੀਕੀ ਦੇ ਨਾਲ ਨਾ ਇੱਥੋਂ ਮੋੜਨਾ ਪਹਿਲਾਂ, ਥੋੜਾ ਜਿਹਾ ਬਿਲਕੁਲ ਪੁਆਇੰਟ ਚੱਕ ਕੇ ਆਪਾਂ ਮੋੜਨਾ, ਬਿਲਕੁਲ ਇਹਨੂੰ ਵਿਚਾਲੇ ਰੱਖਣਾ।
ਇਸ ਤਰ੍ਹਾਂ ਆਪਾਂ ਸ਼ੁਰੂਆਤ 'ਚ ਥੋੜਾ ਜਿਹਾ ਬਿਲਕੁਲ ਬਰੀਕ ਜਿਹਾ ਮੋੜਾਂਗੇ ਆਪਾਂ, ਬਾਅਦ ਚ ਕਛਹਿਰੇ ਦੀਆਂ ਨਾ ਆਹ ਵਾਲੀਆਂ ਦੋਨੇ ਸਿਲਾਈਆਂ ਦਿਸਣੀਆਂ ਚਾਹੀਦੀਆਂ ਨੇ। ਬਿਲਕੁਲ ਆਪਾਂ ਨਾਲ ਨਾਲ ਧਰ ਕੇ ਤੇ ਇਹਨੂੰ ਲਾਉਣ ਲੱਗ ਜਾਣਾ ਇਸ ਤਰ੍ਹਾਂ। ਹਾਂ, ਥੋੜਾ ਥੋੜਾ ਮੋੜਦੇ ਜਾਣਾ, ਇੱਕੋ ਜਿੰਨਾ ਮਾਰਜਨ ਤੇ ਨਾਲ ਧਰ ਕੇ ਇਸ ਤਰ੍ਹਾਂ। ਦੋ ਸਲਾਈਆਂ ਇਹਦੇ ਤੇ ਲੱਗੀਆਂ, ਦੋ ਇੱਥੇ ਲੱਗਣੀਆਂ ਨੇ ਤੇ ਇੱਕ ਉੱਪਰ, ਪੰਜ ਸਲਾਈਆਂ ਲੱਗ ਜਾਂਦੀਆਂ ਨੇ। ਕਈ ਉੱਪਰਲੀ ਡਬਲ ਵੀ ਕਰ ਲੈਂਦੇ ਨੇ। ਇਸੇ ਤਰ੍ਹਾਂ ਹੀ ਨਾ ਆਪਾਂ ਸਾਰਾ ਪੂਰੇ ਕਛਹਿਰੇ ਤੇ ਸਫਾਈ ਦੇ ਨਾਲ ਖਿੱਚਣਾ ਨਹੀਂਗਾ ਬਿਲਕੁਲ ਵੀ, ਹੌਲੀ ਹੌਲੀ ਲਾ ਲਓ। ਇਸੇ ਤਰ੍ਹਾਂ ਹੀ ਆਪਾਂ ਪੂਰੀ ਲਾ ਲੈਣੀ ਹੈ। ਪੂਰੀ ਲਾ ਕੇ ਫਿਰ ਆਪਾਂ ਇੱਥੇ ਹੀ ਆ ਜਾਣਾ ਇਸ ਜੁਆਇੰਟ ਤੇ। ਤੇ ਅਗਲੀ ਸਿਲਾਈ ਆਪਾਂ ਫਿਰ ਤੁਹਾਨੂੰ ਦੱਸਦੇ ਹਾਂ, ਫਿਰ ਨਾ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਇਸ ਤਰ੍ਹਾਂ ਹੀ ਸਫਾਈ ਦੇ ਨਾਲ ਇੱਥੇ ਤੱਕ ਆ ਕੇ ਫਿਰ ਵਾਪਸ ਸਿਲਾਈ ਮੁੱਕਣੀ ਹੈ ਤੇ ਆਪਾਂ ਤੁਹਾਨੂੰ ਦੱਸਦੇ ਹਾਂ। ਲਓ ਜੀ, ਇਸੇ ਤਰ੍ਹਾਂ ਹੀ ਜਿਵੇਂ ਆਪਾਂ ਸ਼ੁਰੂ ਕੀਤੀ ਸੀ ਬਰੀ, ਇਵੇਂ ਹੀ ਆਪਾਂ ਇਹਦਾ ਐਂਡ ਕਰ ਦਿੱਤਾ। ਬਿਲਕੁਲ ਕੋਨੇ ਤੇ ਲਿਆ ਕੇ ਆਪਾਂ ਸੂਈ ਵਿੱਚ ਰੱਖੀ ਹੈ ਮਸ਼ੀਨ ਦੇ। ਹੁਣ ਨਾ ਆਪਾਂ ਬਿਲਕੁਲ ਸਾਰੇ ਵਾਲ ਵੂਲ ਕੱਢ ਲੈਣੇ ਨੇ, ਬਿਲਕੁਲ ਕੋਈ ਵੀ ਵਾਲ ਨਹੀਂ ਰਹਿਣਾ ਚਾਹੀਦਾ ਇਹਦੇ ਤੇ। ਨਾ ਆਪਾਂ ਇਸ ਤਰ੍ਹਾਂ ਮੋੜ ਕੇ ਮਸ਼ੀਨ ਚਲਾ ਕੇ ਬੰਦ ਜਿਹਾ ਲਾ ਦਿੰਦੇ ਹਾਂ। ਇਸ ਤਰ੍ਹਾਂ ਕਰਕੇ ਧਾਗੇ ਵਗੈਰਾ ਬਿਲਕੁਲ ਕੱਟ ਲੈਣੇ। ਤੇ ਹੁਣ ਆਪਾਂ ਨਾ ਆਹ ਵਾਲੀ ਜਿਹੜੀ ਆਹ ਸਿਲਾਈ ਆ, ਇਹਨੂੰ ਬਿਲਕੁਲ ਆਹ ਵਿਚਾਲੇ ਵਾਲੀ ਸਿਲਾਈ ਦੇ ਉੱਤੇ ਧਰਨਾ ਇਸ ਤਰ੍ਹਾਂ। ਸਿੱਧਾ ਕਰਕੇ ਦਿਖਾ ਦਿੰਦੇ ਹਾਂ ਆਪਾਂ ਚੰਗੀ ਤਰ੍ਹਾਂ। ਆਹ ਦੇਖੋ, ਇੱਧਰ ਸਾਰੇ ਲੱਗ ਗਏ।
ਲੱਗਦੇ ਹੱਥ ਹੀ ਧਾਗੇ ਧੁੱਗੇ ਕੱਟ ਲਿਆ ਕਰੋ, ਫਿਰ ਬਾਅਦ ਚ ਨਾ ਘੋਲ ਹੋ ਜਾਂਦੀ ਹੈ। ਆ ਆਪਣੇ ਸਿੱਧੇ ਪਾਸੇ ਬਰੀ ਲੱਗ ਗਈ, ਪੂਰਾ ਪੌਂਚਾ ਆਪਣਾ ਇਸ ਤਰ੍ਹਾਂ ਹੋ ਗਿਆ ਕੰਪਲੀਟ। ਤੇ ਹੁਣ ਆਪਾਂ ਇਹਨੂੰ ਆ ਜਿਹੜੀ ਆਪਣੀ ਆਸਣ ਦੇ ਵਿੱਚ ਭਾਣ ਬਣੀ ਹੋਈ ਆ, ਇਹਦਾ ਬਰੀ ਦਾ ਜਿਹੜਾ ਵਿਚਾਲੜਾ ਪਾਸਾ ਨਾ ਬਿਲਕੁਲ ਇੱਥੇ ਇੱਥੇ ਰੱਖਣਾ ਸੇਧ ਦੇ ਵਿੱਚ, ਫੇਰ ਆਪਾਂ ਸਿਲਾਈ ਲਾਉਣੀ। ਨੀਚਿਓਂ ਬਿਲਕੁਲ ਵਾਲ ਵਗੈਰਾ ਕੱਢ ਲੈਣੇ ਨੇ, ਕੋਈ ਵਾਲ ਝੋਲ ਨਾ ਪਵੇ। ਤੇ ਆਪਾਂ ਕਿਨਾਰੇ ਤੇ ਸਿਲਾਈ ਲਾਉਣੀ ਸਟਾਰਟ ਕਰ ਦਿੰਦੇ। ਇਸ ਤਰ੍ਹਾਂ ਹੱਥਾਂ ਦੇ ਨਾਲ ਨਾ ਆਪਾਂ ਨੀਚੇ ਵਾਲੇ ਜਿਹੜੇ ਵਾਲ ਨੇ ਸਾਰੇ ਕੱਢ ਲੈਣੇ ਨੇ। ਨਾਲ ਨਾਲ ਆਪਾਂ ਸਿਲਾਈ ਲਾਉਂਦੇ ਜਾਣਾ। ਰੇਬ ਕੱਪੜਾ ਥੋੜੇ ਘਣੇ ਵਾਲ ਪੈ ਜਾਂਦੇ ਨੇ, ਤੇ ਪਰ ਧਿਆਨ ਰੱਖਿਓ ਵੀ ਨਾ ਹੀ ਪੈਣ ਤੇ ਚੰਗਾ। ਇਹ ਸਿਲਾਈ ਤੁਸੀਂ ਦੂਸਰੇ ਪਾਸੇ ਵੀ ਲਾ ਸਕਦੇ ਹੋ। ਇਸੇ ਤਰ੍ਹਾਂ ਹੀ ਆਪਾਂ ਪੂਰੇ ਪੌਂਚੇ ਦੇ ਆਲੇ ਦੁਆਲੇ ਇਹ ਨਾ ਸਿਲਾਈ ਲਾ ਲੈਣੀ ਹੈ। ਲਓ ਜੀ, ਆਪਾਂ ਸਿੱਧਾ ਕਰਕੇ ਵੇਖ ਲੈਂਦੇ ਹਾਂ ਵੀ ਕੋਈ ਵਾਲ ਵਗੈਰਾ ਤਾਂ ਨਹੀਂ। ਜੇ ਵਾਲ ਪੈ ਗਏ ਫਿਰ ਆਪਾਂ ਦੁਬਾਰਾ ਤੋਂ ਲਾ ਲਾਂਗੇ।
ਆਪਾਂ ਸਿੱਧਾ ਕਰਕੇ ਨਾ ਪੌਂਚਾ ਇਸ ਤਰ੍ਹਾਂ ਵੇਖ ਲੈਣਾ ਵੀ ਕੋਈ ਜ਼ਿਆਦਾ ਵਾਲ ਝੋਲ ਤਾਂ ਨਹੀਂ ਪਏ। ਲਓ ਜੀ, ਠੀਕ ਬਣਿਆ ਬਿਲਕੁਲ, ਕੋਈ ਵਾਲ ਨਹੀਂ ਪਿਆ, ਕੋਈ ਝੋਲ ਨਹੀਂ ਪਿਆ। ਇਸੇ ਤਰ੍ਹਾਂ ਹੀ ਆਪਾਂ ਜਿਹੜਾ ਦੂਸਰਾ ਪੌਂਚਾ ਉਹ ਬਣਾ ਲੈਣਾ। ਜੇ ਆਪਾਂ ਇਹਦੀ ਸੇਧ ਤੇ ਲਾਉਂਦੇ ਆ ਨਾ, ਫਿਰ ਆਪਣਾ ਇੱਧਰਲਾ ਵੀ ਬਿਲਕੁਲ ਐਨ ਬਰਾਬਰ ਆਉਂਦਾ ਹੈਗਾ। ਇਸੇ ਤਰ੍ਹਾਂ ਹੀ ਆਪਾਂ ਦੂਜਾ ਲਾ ਲੈਣਾ, ਫਿਰ ਆਪਾਂ ਤੁਹਾਨੂੰ ਨੇਫਾ ਭੰਨਣਾ ਦੱਸ ਦਿੰਦੇ ਹਾਂ। ਲਓ ਜੀ, ਉਸ ਤੋਂ ਬਾਅਦ ਵਿੱਚ ਦੋ ਸਲਾਈਆਂ ਆਪਣੀਆਂ ਇੱਥੇ ਨੇ ਤੇ ਇੱਕ ਉੱਪਰ, ਇੱਕ ਆਹ ਵਾਲੀ ਲੱਗ ਗਈ, ਤੇ ਪੰਜਵੀਂ ਸਿਲਾਈ ਜਿਹੜੀ ਹੈ ਆਪਣੀ ਪੈਰ ਪੈਰ ਛੱਡ ਕੇ ਇਹਦੇ ਨਾਲ ਲੱਗਣੀ ਹੈ। ਇਸ ਤਰ੍ਹਾਂ ਇਹ ਇੱਥੋਂ ਸਟਾਰਟ ਹੋਇਆ, ਇੱਥੋਂ ਸਟਾਰਟ ਕੀਤੀ ਆਪਾਂ, ਇੱਥੇ ਆਪਾਂ ਪੱਕੇ ਬੰਦ ਲਾ ਦਿੱਤੇ ਨੇ। ਇੱਥੋਂ ਸਟਾਰਟ ਕੀਤੀ ਹੈ ਤੇ ਇੱਥੇ ਹੀ ਖਤਮ ਕਰ ਦੇਣੀ ਆ। ਇਸ ਤਰ੍ਹਾਂ ਦੇ ਨਾਲ ਕਛਹਿਰੇ ਦੀਆਂ ਪੂਰੀਆਂ ਸਿਲਾਈਆਂ ਲੱਗ ਜਾਂਦੀਆਂ। ਲਓ ਜੀ, ਇਹ ਆਪਣੇ ਪੌਂਚੇ ਬਣ ਕੇ ਤਿਆਰ ਨੇ ਦੋਨੇ, ਇੱਧਰਲਾ ਵੀ ਇੱਧਰਲਾ ਵੀ ਆਪਣਾ ਪੌਂਚਾ ਬਣ ਕੇ ਤਿਆਰ ਹੈ। ਧਾਗੇ ਵਗੈਰਾ ਆਪਾਂ ਕੱਟ ਲਏ ਨੇ, ਕੁਛ ਜਿਹੜੇ ਰਹਿ ਗਏ ਕੱਟ ਲਾਂਗੇ ਇਸ ਤਰ੍ਹਾਂ ਕਰਕੇ। ਤੇ ਇਸ ਤਰ੍ਹਾਂ ਆਪਣੀਆਂ ਪੰਜ ਸਿਲਾਈਆਂ ਲੱਗ ਗਈਆਂ ਨੇ। ਜੇ ਤੁਸੀਂ ਡਬਲ ਲਾਣੀ ਪੈਰ ਪੈਰ ਦੀ ਸਿਲਾਈ ਐਂ ਰੱਖ ਕੇ ਨਾ ਇੱਧਰ ਵੀ ਤੁਸੀਂ ਇਸ ਤਰ੍ਹਾਂ ਲਾ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਨੇਫਾ ਭੰਨਣ ਦਾ ਤਰੀਕਾ, ਠੀਕ ਹੈ ਜੀ।
ਹਾਂਜੀ, ਆਪਣੇ ਪੌਂਚੇ ਬਣ ਕੇ ਬਿਲਕੁਲ ਤਿਆਰ ਨੇ। ਤੇ ਹੁਣ ਆਪਾਂ ਇਹ ਪੂਰਾ ਖੁੱਲਾ ਕਛਹਿਰਾ ਹੈ ਵੱਡਾ, ਤੇ ਹੁਣ ਆਪਾਂ ਇਹਦਾ ਨੇਫਾ ਭੰਨਣਾ। ਨੇਫਾ ਭੰਨਣ ਦਾ ਤਰੀਕਾ ਇਹ ਹੈ, ਚਿੜੀਆਂ ਆਪਾਂ ਬਣਾਉਣੀਆਂ ਨੇ ਬਾਅਦ ਚ। ਪਹਿਲਾਂ ਆਹ ਸਾਈਡ ਤੋਂ, ਆਹ ਇੱਥੇ ਸਾਈਡ ਤੋਂ ਆ ਗਈ ਨਾ, ਇਹਨੂੰ ਅੰਦਰਲਾ ਪੁੱਠਾ ਪਾਸਾ ਕਰ ਲੈਣਾ। ਆਪਣੇ ਨੇਫੇ ਦੇ ਵਿੱਚ ਕੋਈ ਵੀ ਵਲ ਨਾ ਪਵੇ, ਇਸ ਲਈ ਆਪਾਂ ਆਪਣੇ ਨੇਫੇ ਦੇ ਵਿੱਚ ਕੋਈ ਵੀ ਵਲ ਨਾ ਪਵੇ, ਇਸ ਲਈ ਨਾ ਆਪਾਂ ਪਤਲੀ ਜਿਹੀ ਜਿਹੜੀ ਹੈ ਇੱਥੋਂ ਅੱਧੇ ਕੁ ਇੰਚ ਦੀ ਜਿਹੜੀ ਆ ਪਲੇਟ ਪਾ ਲੈਣੀ ਹੈ। ਜਿਵੇਂ ਆਪਾਂ ਪਲਾਜ਼ੋ ਵਗੈਰਾ ਦੇ ਵਿੱਚ ਵੀ ਪਲੇਟ ਪਾਉਂਦੇ ਆ, ਉਸੇ ਤਰ੍ਹਾਂ ਹੀ ਉਰਲੇ ਪਾਸੇ ਜਦੋਂ ਆਪਾਂ ਬੈਲਟ ਲਾਉਂਦੇ ਆ, ਇਸ ਤਰ੍ਹਾਂ ਦੋਨਾਂ ਸਾਈਡ ਤੇ ਆਪਾਂ ਅੱਧੇ ਅੱਧੇ ਇੰਚ ਦੇ ਇਹ ਪਾ ਲੈਣੇ ਨੇ ਜ਼ਰੂਰ, ਤੇ ਫਿਰ ਆਪਣਾ ਕੋਈ ਨੇਫੇ ਦੇ ਵਿੱਚ ਵਲ ਨਹੀਂ ਪੈਂਦਾ। ਇਧਰੋਂ ਵੀ ਆਪਾਂ ਉੱਪਰ ਤੋਂ ਪਾਉਣੇ ਸਟਾਰਟ ਕਰਨੇ ਨੇ, ਜਿਵੇਂ ਆਪਾਂ ਪਲੌਂਦੀਆਂ ਪਾਉਂਦੇ ਆ।
ਇਸ ਤਰ੍ਹਾਂ ਜਿਵੇਂ ਆਪਾਂ ਪਲੋਈਆਂ ਪਾਉਂਦੇ ਨਾ, ਉਸ ਤਰ੍ਹਾਂ ਬਰੀਕ ਬਰੀਕ ਇਹ ਤੁਸੀਂ ਪਾ ਲੈਣੇ ਨੇ। ਤੇ ਇਹ ਆਪਾਂ ਚਿੜੀਆਂ ਭੰਨਣੀਆਂ ਨੇ ਜਿਹੜੀਆਂ, ਚਿੜੀਆਂ ਦੇ ਕੋਲੋਂ ਵੀ ਆਪਾਂ ਇਸ ਤਰ੍ਹਾਂ ਬਰੀਕ ਜਿਹਾ ਕਰਕੇ ਨਾ ਤੇ ਇੱਥੇ ਤੱਕ ਤੋਪਾ ਲਾ ਲੈਣਾ, ਫਿਰ ਇਹ ਉਤੜਦੀਆਂ ਨਹੀਂ। ਦੂਸਰੇ ਪਾਸੇ ਵੀ ਆਪਾਂ ਐਵੇਂ ਲਾ ਲਈਏ। ਕਛਹਿਰੇ ਦੀ ਜਿਹੜੀ ਚਿੜੀ ਹੈ ਉਹ ਇਸ ਤਰ੍ਹਾਂ ਹੀ ਭੰਨੀ ਜਾਂਦੀ ਹੈ। ਤੁਸੀਂ ਚਾਹੇ ਦੀ ਇਹਨੂੰ ਮੋੜ ਵੀ ਲਵੋ, ਨਹੀਂ ਤਾਂ ਇਹ ਅੰਦਰ ਹੀ ਆ ਜਾਣਾ। ਜੇ ਨਹੀਂ ਮੋੜਨਾ ਤਾਂ ਤੁਸੀਂ ਇਸ ਤਰ੍ਹਾਂ ਸਿਲਾਈ ਲਾ ਸਕਦੇ ਹੋ। ਇਹਦਾ ਕੋਈ ਨਹੀਂ ਹੈਗਾ, ਇਹ ਅੰਦਰ ਨਹੀਂ ਆ ਜਾਂਦਾ ਹੁੰਦਾ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਚਿੜੀ ਭੰਨਣੀ ਹੈ, ਬਿਲਕੁਲ ਇਸ ਤਰ੍ਹਾਂ ਆਏਗੀ। ਇਸੇ ਤਰ੍ਹਾਂ ਹੀ ਆਪਾਂ ਦੂਜੀ ਭੰਨਣੀ ਹੈ। ਲਓ ਜੀ, ਇਹ ਜਿੰਨਾ ਆਪਾਂ ਮਾਰਜਨ ਰੱਖਣ ਰੱਖਿਆ ਹੋਇਆ ਸੀ ਨਾ ਇਹਦੇ ਨੇਫੇ ਦਾ ਦੋ ਡੇਢ ਇੰਚ ਤੇ ਹਨਾ, ਓਨਾ ਆਪਾਂ ਭੰਨ ਲੈਣਾ। ਇੱਥੇ ਤੁਸੀਂ ਪੱਕਾ ਕਰ ਲਿਓ, ਚਾਹੇ ਦੀ ਇੱਥੇ ਇੱਕ ਪੱਟੀ ਵੀ ਤੁਸੀਂ ਬਣਾ ਕੇ ਨਾ ਲਾ ਸਕਦੇ ਹੋ, ਉਹਦੇ ਨਾਲ ਵੀ ਖਿੱਚ ਨਹੀਂ ਪੈਂਦੀ, ਉਤੜ ਜਾਣਾ। ਲਓ ਜੀ, ਹੁਣ ਆਪਾਂ ਇਸ ਤਰ੍ਹਾਂ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਨੇਫੇ ਦੀ ਸਿਲਾਈ ਹੈ ਜਿਹੜੀ ਉਹ ਲਾ ਲੈਣੀ। ਕਿਨਾਰੇ ਕਿਨਾਰੇ ਤੇ ਸਿਲਾਈ ਲਾ ਲੈਣੀ ਆਪਾਂ। ਆਹ ਜਿਹੜਾ ਆਪਾਂ ਪਲੇਟ ਪਾਇਆ ਸੀ ਇਹਨੇ ਅੰਦਰਲੇ ਪਾਸੇ ਆ ਜਾਣਾ, ਬਿਲਕੁਲ ਪਤਾ ਵੀ ਨਹੀਂ ਲੱਗਦਾ। ਤੇ ਫਿਰ ਇਹਦੇ ਤਾਂ ਵੱਧ ਘੱਟ ਕੱਪੜਾ ਬਿਲਕੁਲ ਨਹੀਂ ਹੁੰਦਾ ਗਾ, ਵੈਸੇ ਵੀ ਨਹੀਂ ਹੁੰਦਾ, ਪਰ ਇਹ ਥੋੜ੍ਹਾ ਜਿਹਾ ਹੁੰਦਾ। ਇਸੇ ਤਰ੍ਹਾਂ ਹੀ ਆਪਾਂ ਪੂਰਾ ਨੇਫਾ ਭੰਨ ਲੈਣਾ। ਆਪਾਂ ਇੱਕ ਵਾਰੀ ਵੀਡੀਓ ਰੋਕਦੇ ਹਾਂ ਕਿਉਂਕਿ ਫਿਰ ਬਹੁਤ ਜ਼ਿਆਦਾ ਲੰਬੀ ਹੁੰਦੀ ਹੈ ਤੇ ਦੇਖਦਾ ਕੋਈ ਨਹੀਂ ਹੁੰਦਾ।
ਇਸ ਤਰ੍ਹਾਂ ਇਹ ਆਪਣੇ ਅੰਦਰਲੇ ਪਾਸੇ ਆ ਜਾਂਦੀ ਹੈ। ਹਾਂਜੀ, ਲਓ ਜੀ, ਬਿਲਕੁਲ ਆਪਣਾ ਕਛਹਿਰਾ ਬਣ ਕੇ ਤਿਆਰ ਹੈ। ਪਹਿਲਾਂ ਦੋ ਵੀਡੀਓ ਇਹਦੀ ਸਿਲਾਈ ਦੀਆਂ ਚੱਲੀਆਂ ਨੇ, ਹੁਣ ਆਪਾਂ ਇਹਦਾ ਪੌਂਚਾ ਆਪਾਂ ਬਰੀਆਂ ਲਾ ਕੇ ਦਿਖਾਈਆਂ ਨੇ ਤੇ ਨੇਫਾ ਭੰਨ ਕੇ ਦਿਖਾਇਆ ਹੈਗਾ, ਤੇ ਆਪਣਾ ਕਛਹਿਰਾ ਬਿਲਕੁਲ ਤਿਆਰ ਹੈ। ਤੇ ਤੁਸੀਂ ਵੀ ਇਸੇ ਤਰ੍ਹਾਂ ਬਣਾਓ ਤੇ ਜਾਚ ਸਿੱਖੋ, ਠੀਕ ਹੈ ਜੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕੁਝ ਵਿੱਚ ਗਲਤੀ ਲੱਗੀ ਤਾਂ ਉਹ ਵੀ ਜ਼ਰੂਰ ਦੱਸਿਓ, ਠੀਕ ਹੈ ਜੀ।